ਉਹ ਸਾਰੇ ਮੈਂ ਕਿਹਾ ਮਾਰ ਪਿੱਛੇ ਮਾਰ ਉਹਨੇ।
ਕੋਈ ਨੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ? ਪ੍ਰਿੰਸੀਪਲ ਸਾਹਿਬ ਕਿੱਥੇ ਨੇ?
ਸਰ, ਮੈਂ ਉਹ ਇੰਚਾਰਜ।
ਕੀ ਸ਼ੁਭ ਨਾਮ ਜੀ?
ਰਵੀਦੀਪ ਸਿੰਘ ਸਰ।
ਹਾਂਜੀ?
ਰਵੀਦੀਪ ਸਿੰਘ ਸਰ।
ਰਵੀਦੀਪ ਸਿੰਘ। ਕਿੰਨੇ ਆਪਣੇ ਸਟਾਫ ਮੈਂਬਰ ਨੇ? ਰਜਿਸਟਰ ਲਿਆਓ ਸਾਰੇ।
ਲਓ ਸਰ। ਆ ਜਾਓ ਸਰ।
ਬਾਹਰ ਲਿਆਓ, ਬਾਹਰ ਲਿਆਓ, ਰਜਿਸਟਰ, ਹਾਜ਼ਰੀ ਰਜਿਸਟਰ ਲਿਆਓ, ਜਲਦੀ ਲਿਆਓ। ਟੋਟਲ ਕਿੰਨੇ ਸਟਾਫ ਮੈਂਬਰ ਨੇ ਇੱਥੇ?
ਸਰ, 12।
ਔਰ ਡੀਓ ਸਾਹਿਬ ਦੱਸ ਦਿਓ ਵੀ ਇੱਥੇ ਆਪਾਂ
ਉਧਰ ਆਓ ਸਰ, ਆ ਜਾਓ ਉੱਧਰ।
ਬਹਿਣਾ ਨਹੀਂ ਜੀ, ਬਹਿਣਾ ਨਹੀਂ। ਉਹ ਬੈਠ ਜਾਓਗਾ, ਟਾਈਮ ਨਹੀਂ ਜੀ।
ਸਰ, ਪਾਣੀ ਪੀਤੇ।
ਪਾਣੀ ਪੂਣੀ ਨਹੀਂ ਪੀਣਾ, ਪਾਣੀ ਥੋੜਾ ਪੀਣਾ ਹੈ।
ਹਾਂ, ਪਿੱਛੇ।
ਇੱਥੋਂ ਸ਼ੁਰੂ ਹੁੰਦਾ। ਤੁਹਾਡੇ ਕੋਲ ਟੋਟਲ 12 ਨੇ?
ਸਰ, 24 ਪੋਸਟਾਂ ਹੀ 12 ਜਣੇ ਕੰਮ ਕਰਨ ਦੇ। ਸਾਡੇ ਪ੍ਰਿੰਸੀਪਲ ਸਾਹਿਬ ਨਹੀਂ ਹੈਗਾ, ਲੈਕਚਰਰ ਵੀ ਨਹੀਂ ਹੈਗਾ, ਕਲਰਕ ਵੀ ਨਹੀਂ ਹੈਗਾ ਜੀ, ਨਾ ਕੋਈ ਕਲਾਸ 4 ਹੈਗਾ ਜੀ।
ਹਾਂ, ਅੱਛਾ,
ਅਸੀਂ 24 ਜਣੇ ਤੇ 12 ਜਣੇ ਕੰਮ ਕਰ ਰਹੇ ਜੀ।
ਬੱਚੇ ਕਿੰਨੇ ਟੋਟਲ?
ਬੱਚੇ 500 ਸਰ।
ਬੱਚਾ 500।
ਔਰ ਸੀਨੀਅਰ ਸੈਕੰਡਰੀ ਸਕੂਲ ਸਰ, ਮੈਂ ਇੰਚਾਰਜ ਹਾਂ।
ਹਾਂ,
ਕਲਰਕੀ ਦਾ ਕੰਮ ਵੀ ਮੈਨੂੰ ਕਰਨਾ ਪੈਂਦਾ, ਪੀਅਨ ਦਾ ਕੰਮ ਵੀ ਖੁਦ ਕਰਨਾ ਪੈਂਦਾ, ਸਾਰੇ ਕੰਮ ਮੈਨੂੰ ਕਰਨਾ ਪੈਂਦਾ।
ਕਦੀ ਲਿਖ ਕੇ ਭੇਜਿਆ ਤੁਸੀਂ?
ਹਾਂਜੀ ਸਰ।
ਸਰ, ਭੇਜਿਆ ਡੀਓ
ਕਿਹਨੂੰ?
ਸਰ, ਆਪਾਂ ਡੀਓ ਸਰ, ਉਹਨਾਂ ਕੋਲ ਇਨਫੋਰਮੇਸ਼ਨ ਹੈਗੀ ਆ ਵੈਸੇ ਨਾ ਸਾਰੀ ਪੰਜਾਬ ਤੇ ਜਦੋਂ ਵੀ ਪੋਸਟਾਂ ਦੀ ਗਿਣਤੀ ਸਰ ਹੈਗੀ।
ਸਰ, ਹਰ ਮਹੀਨੇ ਦੂਜੇ ਮਹੀਨੇ ਸਾਡੀ ਨਾ ਜਾਂਦੀ ਆ ਸਰ। ਵੈਸੇ ਜਿਹੜਾ ਈ ਪੰਜਾਬ ਦਾ ਸਾਰਾ ਰਿਕਾਰਡ ਹੁੰਦਾ ਜੀ, ਤੇ ਅਸੀਂ 24 ਬੰਦਿਆਂ ਦਾ 12 ਬੰਦੇ ਕੰਮ ਕਰ ਰਹੇ ਜੀ।
ਹਾਂ, ਕਿੰਨੇ ਅੱਜ 12 ਹਾਜ਼ਰ ਹੈ?
ਇੱਕ ਸਰ ਮੈਡਮ ਗਏ ਸੀ ਉੱਤੇ ਡਿਊਟੀ ਤੇ, ਡੀਓ ਦਫ਼ਤਰ, ਬਾਕੀ ਆਏ ਸਰ।
ਅੱਜ ਡੀਓ ਦਫ਼ਤਰ ਉਹਨਾਂ ਨੇ ਬੁਲਾਇਆ ਵਾ ਗ੍ਰਾਂਟਸ ਬਾਰੇ ਤੇ।
ਮੀਟਿੰਗ ਆ।
ਡੀਓ ਦਫ਼ਤਰ, ਡੀਓ ਸਾਹਿਬ ਤੇ ਸਾਡੇ ਨਾਲ ਨੇ।
ਨਹੀਂ ਸਰ, ਉਹ ਨਾ ਸਾਨੂੰ ਨਾ ਗ੍ਰਾਂਟ ਪਈ ਸੀ ਉਹਦੀ ਕੰਧ ਦੀ, ਤੇ ਉਹਦੇ ਸੰਬੰਧੀ ਉਹਨਾਂ ਨੇ ਸਾਡੇ ਕੋਲ ਮੰਗਿਆ, ਉਹਨਾਂ ਨੂੰ ਭੇਜਿਆ ਉਸੇ ਕਰਕੇ 11:30 ਮੀਟਿੰਗ ਹੈ ਜੀ।
ਬੱਚਿਆਂ ਦੀ ਕਲਾਸਾਂ ਇੱਧਰ ਹੈ।
ਹਾਂਜੀ ਸਰ, ਆ ਜਾਓ।
ਇਹ ਕਿਹੜੀ ਕਲਾਸ ਹੈ? ਕਿਹੜੀ ਕਲਾਸ ਹੈ ਭੈਣ ਜੀ? ਹਾਂਜੀ,
ਸਰ, ਸਮਰ ਕੈਂਪ ਕਿੰਨਾ ਦੇ ਆਪ
ਕਿੰਨੇ ਤੋਂ ਕਿੰਨੇ? ਇਹ ਕਿਹੜੀ ਕਲਾਸ ਦਾ ਕਿੱਥੋਂ ਤੱਕ?
ਇੱਕ ਮਿੰਟ।
ਛੇਵੀਂ ਤੋਂ ਲੈ ਕੇ ਅੱਠਵੀਂ ਤੱਕ। ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਟੋਟਲ ਬੱਚੇ ਕਿੰਨੇ?
140।
140।
ਹਾਂਜੀ ਸਰ,
ਹਾਜ਼ਰ ਕਿੰਨੇ? 2, 4, 6, 8, 10, 12, 18, 20, 23 ਹੈ ਜੀ।
ਸਰ ਉੱਧਰ ਮੁੰਡੇ ਬੈਠੇ ਆ ਉਸ ਕਲਾਸ ਮੁੰਡੇ ਅਲੱਗ ਬਿਠਾਏ ਨਾ ਸਰ, ਕੁੜੀਆਂ ਉੱਧਰ ਬਿਠਾਈਆਂ ਨੇ।
ਹਾਂ, ਅੱਛਾ, ਇੰਨੇ ਕੁ ਘੱਟ ਹੈ।
ਸਰ, ਪਹਿਲਾ ਦਿਨ ਇਸ ਕਰਕੇ ਨਾ ਕੋਈ ਤੁਹਾਨੂੰ ਪਤਾ ਪਿੰਡ ਦਾ ਸਕੂਲ ਆ, ਤੇ ਅਸੀਂ ਤਾਂ ਸਰ ਗਰੁੱਪਾਂ 'ਚ ਪਾਇਆ ਸੀ ਕਿ ਸਮਰ ਕੈਂਪ ਹੈਗਾ ਵਾ, ਤੇ ਅਸੀਂ ਤਾਂ ਸਰ ਗਰੁੱਪ 'ਚ ਪਾਇਆ, ਭਰਾਏ ਬੱਚੇ ਘੱਟ।
ਹਾਂ ਸਰ ਜੀ, ਤੁਹਾਡਾ ਸਿਸਟਮ ਠੀਕ।
ਨਹੀਂ ਸਰ, ਅੱਜ ਆ ਪਹਿਲੀ ਤੁਸੀਂ ਅੱਗੇ ਤੋਂ ਆਓ ਨਾ ਸਰ, ਕਦੇ ਪੂਰੇ ਬੱਚੇ ਹੁੰਦੇ ਆ ਸਕੂਲ ਸਰ।
ਹਾਂ
ਸਾਡਾ ਡਿਸਪਲਿਨ, ਪੜ੍ਹਾਈ ਪੱਖੋਂ ਕੋਈ ਕਮੀ ਨਹੀਂ ਕਿ ਫਸਟ ਡੇ ਸਰ ਇਸ ਕਰਕੇ ਹੈਗਾ। ਤੁਸੀਂ ਕਦੇ ਅੱਗੋਂ ਪਿੱਛੋਂ ਵਿੱਚ ਕਰਕੇ ਵੇਖੋ, ਤੁਹਾਨੂੰ ਇੱਥੇ ਕੋਈ ਪ੍ਰੋਬਲਮ ਨਹੀਂ ਆਊਗੀ। ਦੇਖੋ, ਸੀਨੀਅਰ ਸੈਕੰਡਰੀ ਸਕੂਲ ਲੈਕਚਰਰ ਕੋਈ ਨਹੀਂ ਹੈਗਾ, ਤਾਂ ਵੀ ਆ ਪਲੱਸ 2 ਦੇ ਬੱਚੇ ਹੋਣੇ ਆ, ਕੋਈ ਪੀਰੀਅਡ ਨਾ ਮਿਸ ਨਹੀਂ ਹੁੰਦਾ। ਮੈਂ ਪੋਲੀਟੀਕਲ ਸਾਇੰਸ ਖੁਦ ਪੜ੍ਹਾਉਂਦਾ ਆਪ, ਮੇਰੀ ਐਸਐਸ ਦੀ ਪੋਸਟ ਹੈ।
ਹਾਂ ਹਾਂ,
ਇੱਥੇ ਪੁੱਛ ਕੇ ਆਇਆ ਪੁੱਤ, ਪਲੱਸ 2 ਦਾ ਬੱਚਾ ਸੀ, ਪੁੱਤ ਦਾ ਪੀਰੀਅਡ ਮਿਸ ਹੁੰਦਾ ਕਿ ਨਹੀਂ?
ਇਹ ਤਾਂ ਸਰ ਲੈਕਚਰਰ ਨਹੀਂ ਗੇ, ਸਿਰਫ ਪੜ੍ਹਾਈ ਪੱਖੋਂ, ਕਿਉਂਕਿ ਮੈਂ ਸਰ ਮੇਰਾ ਪਿੰਡ ਦਿਆਲ ਭੱਟੀ ਹੈ, ਪਤਾ ਮਿਲਿਆ ਵੀ ਹੈਗਾ।
ਹਾਂ, ਮੇਰੇ ਬਿਲਕੁਲ ਹਾਂ।
ਤੇ ਮੈਂ ਆਪਣੇ ਇਲਾਕੇ ਕਰਕੇ ਇੱਥੋਂ ਬਦਲੀ ਨਹੀਂ ਕਰਾਉਣ ਡਿਆ ਵੀ ਇੱਥੇ ਕੋਈ ਟੀਚਰ ਨਹੀਂ ਆਉਂਦਾ, ਇਹ ਵੀ ਸਰ ਲੋਕਲ ਨਹੀਂ ਆਉਂਦੇ ਤੇ ਵੀ ਬਸ ਅਸੀਂ ਆਪਣੇ ਇਲਾਕੇ ਕਰਕੇ ਤੇ ਸੇਵਾ ਕਰ
ਹਾਂ, ਤੁਸੀਂ ਕਿਹੜੇ ਪਿੰਡ ਦੇ?
ਮੈਂ ਸਰ ਇਹੀ ਪਿੰਡ ਹੈ।
ਸੋਭਾ ਜੀ।
ਸੋਭਾ ਹੀ।
ਹਾਂਜੀ
ਮੈਂ ਸਰ ਇੱਥੇ ਪੜ੍ਹਿਆ।
ਅੱਛਾ, ਇੱਥੇ ਟੀਚਰ।
ਹਾਂਜੀ
ਤੁਹਾਡਾ ਕਿਹੜਾ ਪਿੰਡ ਹੈ ਭਾਈ ਜੀ?
ਮੇਰਾ ਅਜਨਾਲਾ ਜੀ।
ਅਜੀ ਨਾਲ। ਤੁਸੀਂ ਕਿੱਥੋਂ ਹੋ?
ਅਸੀਂ ਗਿੱਦੜਬਾਹਾ ਤੋਂ।
ਹੈਂ,
ਗਿੱਦੜਬਾਹਾ ਤੋਂ, ਮੁਕਤਸਰ ਦੇ।
ਉਹ ਐਡੀ ਦੂਰੋਂ ਨੇ ਤੇ ਰਹਿੰਦੇ ਕਿੱਥੇ ਹੋ?
ਹਾਂਜੀ।
ਇੱਥੇ ਹੀ ਘਰ ਇੱਥੇ ਹੀ ਆ।
ਇੱਥੇ
ਅਜਨਾਲੇ ਇੱਥੇ ਸੋਭੇ ਹੀ ਆਇਆ।
ਸੋਭੇ ਲਿਆ।
ਹਾਂਜੀ।
ਅੱਛਾ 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 ਅੱਛਾ।
ਸਰ ਸਾਡੇ ਟੀਚਰ ਕਾਫੀ ਬਾਹਰੋਂ ਦੂਰੋਂ ਆਉਂਦੇ ਆ, ਪਠਾਨਕੋਟ ਤੋਂ ਵੀ ਆ ਰਹੇ ਸਰ।
ਹਾਂ, ਅੱਛਾ,
ਲੋਕਲ ਸਰ ਤਿੰਨ ਚਾਰ ਜਣੇ ਬਸ।
ਇਹ ਮੈਡਮ ਦਾਦੂ ਜੋ ਤੋਂ ਨੇ ਫਤਿਹਗੜ੍ਹ ਚੂੜੀਆਂ ਵਾਲੇ।
ਤੁਸੀਂ ਦਾਦੂ ਜੋ ਤੋਂ ਤੁਸੀਂ ਤੇ ਆਉਂਦੇ ਹੋ ਰੋਜ਼
ਹਾਂਜੀ ਹਾਂਜੀ।
ਹਾਂਜੀ ਸਰ, ਸਕੂਲ ਤੇ ਆਏ ਹਾਂ।
ਸਤਿ ਸ਼੍ਰੀ ਅਕਾਲ ਸਰ, ਆ ਜਾਓ
ਸਕੂਟੀ ਤੇ ਆਉਂਦੇ?
ਹਾਂਜੀ।
ਅੱਛਾ ਅੱਛਾ, ਆਓ ਆਓ।
ਚਾਹ ਪੀ।
ਅੱਗੇ ਕਿੱਥੇ ਹੈ ਜੀ? ਆਹ ਸਭ ਖਾਲੀ ਆ ਕੰਮ। ਸਤਿ ਸ਼੍ਰੀ ਅਕਾਲ ਜੀ ਭੈਣ ਜੀ। 2 4 6 9 2 11 2 13 14 16 17 ਨੇ।
ਸਰ ਬੜਾ ਬੇਨਤੀ ਸਰ, ਪਹਿਲੇ ਤਾਂ ਇੱਦਾਂ ਸਕੂਲ ਪਹਿਲਾਂ ਲੱਗਾ ਨਹੀਂ ਤਾਂ ਕਦੀ ਉਹੀ ਨੌਬਤ ਨਹੀਂ ਸਾਡੇ ਗਿਣਤੀ ਪੂਰੀ ਹੁੰਦੀ ਡਿਸਪਲਿਨ ਪੂਰਾ।
ਹਾਂ, ਤੁਸੀਂ ਲਿਖ ਕੇ ਨਹੀਂ ਭੇਜਿਆ ਇਹਨਾਂ ਦੇ ਕਿ ਕਹਿੰਦੇ ਸਾਡਾ ਸਟਾਫ ਘੱਟ ਹੈ।
ਤੁਸੀਂ ਬਾਹਰੋਂ ਕਿਸੇ ਪੁੱਛ ਸਕਦੇ ਪਿੰਡੋਂ। ਸਰ ਅਸੀਂ 12 ਜਣੇ, ਟੋਟਲ 24 ਪੋਸਟਾਂ ਸਾਡੀਆਂ।
ਇਹ ਨਵੀਂ ਭਰਤੀ ਆ ਰਹੀ ਹੈ।
ਨਵੀਂ ਆ ਰਹੀ ਸਰ,
ਨਵੀਂ ਭਰਤੀ ਦੇ ਵਿੱਚ ਕੋਈ ਸਟੇਸ਼ਨ ਨਹੀਂ ਖਾਲੀ ਬੈਠਾ।
ਸਰ, ਇੱਕ ਟੀਚਰ ਸਾਡੇ ਕੋਲ ਅੱਜ ਜੁਆਇਨ ਹੋ ਰਹੇ ਨੇ।
ਹਾਂ
ਹਾਂਜੀ,
ਮੈਥ ਦੇ ਆ ਰਹੇ ਨੇ।
ਤੇ ਸਾਰੇ ਸਬਜੈਕਟ ਦੇ ਆਉਂਦੇ ਆ।
ਉਹ ਮੈਥ ਦੇ ਟੀਚਰ ਅੱਜ ਇੱਕ ਜੁਆਇਨ ਹੋ ਰਹੇ ਆ ਜੀ।
ਸਰ, 41 41 ਦੇ ਵਿੱਚ ਸਾਡੇ 114 ਆਰਡਰ ਹੋਏ।
ਉਹ ਸਰ ਪਤਾ ਕਈਆਂ ਸਕੂਲਾਂ 50% ਮੰਗਾ ਨਾ, ਉੱਥੇ 50% ਸਾਡੇ ਤਿੰਨ ਆ ਗਏ, ਪਤਾ ਕੀ ਕਰਾ ਕੇ ਉੱਥੇ 50% ਪੂਰੇ ਹੋ ਜਾਂਦੇ ਉਹਨਾਂ।
ਹਾਂ,
ਸਾਡੇ ਕੋਲ ਅੱਜ ਇੱਕ ਤਾਂ ਅੱਜ ਆ ਰਿਹਾ, ਦੋ ਬਾਅਦ ਚ ਆਏ।
ਅੱਛਾ,
ਆ ਰਹੇ।
ਹਾਂਜੀ, ਇੱਕ ਤਰਨਤਾਰਨ ਜ਼ਿਲ੍ਹੇ ਤੋਂ ਬਦਲੀ ਹੋਈ ਆ।
ਨਹੀਂ ਨਹੀਂ, ਇੱਕ ਦੇ ਦੋ ਤਿੰਨ ਹੋਏ, ਪਰ ਇਹ ਕਹਿੰਦੇ 12 ਪੋਸਟਾਂ ਖਾਲੀ।
ਐਕਚੁਅਲੀ ਉਹ ਨਵੀਂ ਭਰਤੀ ਤੇ ਆਏ ਨੇ ਸਾਰੇ।
ਇਹ ਲੈਕਚਰ ਖਾ ਲਏ
ਸਾਡੇ ਲੈਕਚਰਰ ਤਾਂ ਇੱਥੇ ਸਰ ਕੋਈ ਨਹੀਂ ਹੈਗਾ, ਉਹਦੇ ਕਰਕੇ ਮੇਨ ਸਮੱਸਿਆ ਵਾ।
ਹਾਂ, ਉਹ ਨਵੀਂ ਭਰਤੀ ਤੇ ਭਰਤੀ ਹੋਈ ਤੇ ਫੇਰ ਹੀ ਆਏ।
ਹਾਂ, ਨਹੀਂ, ਆਹ ਜਿਹੜੇ ਹੁਣ ਆਪਾਂ ਕਰ ਰਹੇ ਹਾਂ ਉਹਨਾਂ ਦੇ ਉੱਥੇ ਵਾਦੀ ਨਹੀਂ ਹੋਣੀ।
ਨਵੀਂ ਭਰਤੀ ਤੇ ਆਏ। ਨਹੀਂ, ਉਹ ਸਟੇਸ਼ਨ
ਸਰ ਆਉਣਗੇ। ਇੱਕ ਸਾਡੇ ਪਿੰਡ ਦੀ ਲੜਕੀ ਵੀ ਆ ਰਹੀ ਆ, ਉਹ ਨਿਰੰਕਾਰ ਨੇ, ਤੁਸੀਂ ਜਾਣਦੇ ਹੋ, ਉਹਨਾਂ ਦੀ ਨੂੰਹ ਆ ਰਹੀ ਸਾਡੇ।
ਆਹੋ, ਉਹਨਾਂ ਦੀ ਬੇਟੀ ਨੋ।
ਹਾਂਜੀ
ਅੱਛਾ, ਨਹੀਂ ਨਹੀਂ ਸਰ, ਇਹਨਾਂ ਦੇ ਪੂਰੀਆਂ ਕਰੋ।
ਠੀਕ ਹੈ।
ਹਾਂ, ਉਹ ਬਾਹਰ ਦੇਖੋ ਇਹਨਾਂ ਦਾ ਕੀ ਹਾਲ ਹੈ। ਉਹ ਬਾਹਰ ਕਿਉਂ ਇਹਨਾਂ ਕਹਿੰਦੇ ਪਾਣੀ ਦਾ ਕੀ ਗੱਲ ਹੈ?
ਸਰ ਪਤਾ ਕੀ ਆ, ਉਹ ਤੁਹਾਨੂੰ ਦੱਸਦਾ ਵਾਂ, ਇਹ ਛੱਪੜ ਤੇ ਪਾਣੀ ਨਹੀਂ ਸੀ ਜਾਂਦਾ। ਇਹ ਛੱਪੜ ਤੇ ਕਿਸੇ ਨਾਲ ਗਰਦੌਰੀ ਸੀ, ਹੁਣ ਗਰਦੌਰੀ ਟੁੱਟ ਗਈ ਆ। ਹੁਣ ਪਿੰਡ ਵਾਲੇ ਪਤਾ ਕੀ ਕਰਨ ਲੱਗੇ ਆ, ਉਹ ਛੱਪੜ ਕਰਤਾ ਸਾਫ਼, ਪਾਣੀ ਅੱਗੇ ਜਾਊਗਾ।
ਹਾਂ
ਇਹਨਾਂ ਪਤਾ ਕੀ ਕੀਤਾ ਸੀ, ਡੰਪ ਬਣਾਇਆ ਇੱਥੇ, ਮਿੱਟੀ ਪਾਉਣ ਲੱਗੇ ਸੀ, ਉਹ ਕੁਦਰਤੀ ਬਾਰਿਸ਼ਾਂ ਕਰਕੇ ਸਾਰਾ ਕੰਮ ਰੁਕ ਗਿਆ।
ਬਾਰਿਸ਼ ਕਰਕੇ ਸਰ ਕੰਮ ਰੁਕ ਗਿਆ ਵਾ।
ਅੱਗੋਂ ਮਸ਼ੀਨ ਵੀ ਬਾਹਰ ਲੱਗੀ ਆ।
ਹਾਂ,
ਤੇ ਉਹ ਸਰਪੰਚ ਸਾਹਿਬ ਨਾਲ ਗੱਲ ਹੋਈ ਆ ਪਹਿਲਾਂ, ਕਾਫੀ ਚਿਰ ਉਹ ਛੱਪੜ ਤੇ ਗਿਆ ਕਬਜ਼ਾ ਰਿਹਾ, ਗੁਰਦੁਆਰੇ ਨਹੀਂ ਸੀ ਟੁੱਟਦੀ, ਗੁਰਦੁਆਰੇ ਟੁੱਟ ਗਈ ਆ। ਹੁਣ ਜਿਹੜਾ ਪਿੰਡ ਦਾ ਪਾਣੀ ਛੱਪੜ ਚ ਆਉਣਾ ਸ਼ੁਰੂ ਹੋ ਗਿਆ, ਮਿੱਟੀ ਪੁੱਟ ਕੇ ਹੋ ਗਿਆ।
ਸਰ ਜੀ, ਸਕੂਲ ਦਾ ਖਿਆਲ ਰੱਖੋ ਬਹੁਤ ਵਧੀਆ।
ਸਰ ਵੇਖੋ, ਮੇਰਾ ਇਲਾਕਾ ਵਾ ਤਾਂ ਮੈਂ ਮਿਲਿਆ ਵੀ ਸਰ।
ਨਹੀਂ ਨਹੀਂ, ਤੁਸੀਂ ਤਾਂ
ਸਰ, ਸਾਡੇ
ਹਾਂ,
ਇਲਾਕਾ, ਪਰ ਸਾਡਾ ਸਕੂਲ ਵਧੀਆ।
ਸਕੂਲ ਦੀ ਕਦੀ ਕੋਈ ਸਮੱਸਿਆ ਨਹੀਂ ਆਏਗੀ ਸਰ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਸਰ, ਤੁਹਾਡੇ ਵਾਸਤਾ ਹੋਣ ਕਰਕੇ ਵੈਸੇ ਵੀ
ਤੁਸੀਂ ਸਰ ਅੱਗੇ ਪਿੱਛੇ ਕਦੀ ਆਣ ਕੇ ਵੇਖੋ।
ਨਹੀਂ ਨਹੀਂ, ਮੈਂ ਆਇਆ ਖੜਾ ਫਿਰ ਤੁਹਾਡੇ ਕੋਲ ਬੁੱਧ ਵੀਜ਼ਾ ਆਇਆ ਨਾ।
ਸਾਡਾ ਜੋ ਸਰ welcome sir.
ਹਾਂ, ਮਤਲਬ ਇਹ
ਹਾਂ, ਆਓ ਸਰ, ਜਦੋਂ ਮਰਜ਼ੀ
Sir, ਸਾਡਾ ਫਰਜ਼ ਬਣਦਾ ਸਰ ਇਹ।
ਤੁਹਾਨੂੰ, ਹਾਂ, ਸਕੂਲ ਇਹ ਬਣ ਚੱਲਾ ਜੇ।
ਸਰ। ਅਸੀਂ ਤਨਖਾਹ ਸਰ, ਤਨਖਾਹ ਹੀ ਐਸੇ ਕੰਮ ਦੀ ਲੈਂਦੇ, ਸਾਡਾ ਫਰਜ਼ ਹੈ।
ਹਾਂ, ਬਸ ਜੇ ਤਨਖਾਹ ਲੈਣੀ ਇਮਾਨਦਾਰੀ ਨਾਲ ਕੰਮ ਕਰੀ। ਅੱਗੇ ਬੱਚੇ ਆ ਗਏ, ਖਾਲੀ ਹੈ ਸਾਰਾ।
ਹਾਂ, ਆਪਾਂ ਗਵਰਨਮੈਂਟ ਸਰ। ਇਹ ਸਰ ਸਾਡੀ ਆਰਓਪੀ ਲੈ ਗਿਆ ਜੀ।
ਅੱਛਾ,
ਇੱਥੇ ਬੱਚੇ ਨਾ ਜਦੋਂ ਪਿੱਛੋਂ ਆਉਂਦਾ ਉੱਤੋਂ ਚੰਡੀਗੜ੍ਹੋਂ ਆਉਂਦਾ ਨਾਈਟ ਲੈਕਚਰ ਆਉਂਦਾ ਯਾਰ ਕੀ ਆ।
ਹਾਂ,
ਇੱਥੇ ਨਾ ਜਿੱਦਾਂ ਸ਼ੁਰੂ ਨਹੀਂ ਹੋਇਆ ਸਰ, ਸ਼ੁਰੂ ਹੋਏ ਨੇ ਸਰ।
ਸਫਾਈ ਰੱਖੋ, ਦੇਖੋ ਕੀ ਬਣਿਆ।
ਫਸਟ ਮੈਂ ਕੱਲ੍ਹ ਵੀ ਆਇਆ, ਪਰਸੋਂ ਵੇਖੋ ਬੰਦੇ ਮੈਂ ਬਾਹਰ ਗਏ ਸਫਾਈ ਕਰਾਉਣ ਡਿਆ, ਤਿੰਨ ਚਾਰ ਦਿਨ ਰੋਜ਼ ਆਉਂਦਾ ਹੋ ਗਿਆ ਤੇ ਕਰਾ ਦਾਂਗਾ ਸਰ, ਕੋਈ ਗੱਲ ਨਹੀਂ
ਹਾਂ, ਨਹੀਂ ਨਹੀਂ, ਇਹਨੂੰ ਸਾਥ ਸਫਾਈ ਕਰਾਓ ਸਕੂਲ ਨੂੰ, ਕੀ ਬਣਾਇਆ ਤੂੰ ਇੰਨੇ ਗੰਦ 'ਚ ਬੱਚੇ ਯਾਰ।
ਸਰ। ਉਹ ਗਾਏ ਬੰਦੇ ਲਿਆ ਕੇ ਸਰ, ਇੱਕ ਸਰਪੰਚ ਸਾਹਿਬ ਨੂੰ ਬੜੀ
ਅੱਗੇ ਤੱਕ ਲਾ ਡੀਓ ਸਾਹਿਬ, ਆ ਦੇਖੋ ਅੱਗੇ
ਸਰ ਕਿਤਾਬਾਂ ਹੁਣੇ ਆਈਆਂ ਸਰ, ਵੰਡਣੀਆਂ ਬੱਚਿਆਂ ਨੂੰ।
ਆ ਏਦਾਂ ਰੱਖੀ ਦੀਆਂ।
ਉਹ ਸਰ ਪੁਰਾਣੀ ਆਟੋ ਵਾਲਾ ਪਿੱਛੋਂ ਲਾ ਗਿਆ ਨਾ, ਕੋਈ ਗੱਲ ਨਹੀਂ ਕਰਦੇ ਸਰ।
ਕਿਤਾਬਾਂ ਵੰਡੋ ਨਾ ਇਹਨੇ।
ਬੱਚੇ ਥੋੜ੍ਹੇ ਨਾ ਵੰਡਦੇ ਆ ਵੀ ਬੰਦੇ ਨਾ ਆਪਣੇ ਕੋਲੋਂ ਲਾਏ ਜੇ।
ਨਹੀਂ ਨਹੀਂ,
ਸਰਪੰਚ ਸਾਹਿਬ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਬੇਨਤੀ ਕਰਦੇ ਵੀ ਮੇਰੇ ਗੱਲ ਤੁਹਾਡੇ ਕੋਲ ਬੰਦੇ ਹੈਗੇ ਆ, ਬੰਦੇ ਭੇਜ ਕੇ ਕਿਉਂਕਿ ਸਰ ਤੁਹਾਡੇ ਕੋਲ ਮੈਂ ਤਾਂ ਸਰ ਮੈਨ ਪਾਵਰ ਨਹੀਂ ਮੇਰੇ ਕੋਲ ਹੈਗੀ। ਉੱਤੋਂ ਮੈਂ ਆ ਪਿੱਛੋਂ ਸਾਗ ਉਹ ਕਹਿੰਦੇ ਸੀ ਕੋਈ ਐਪ ਆ, ਉਹ ਐਪ ਨਹੀਂ ਚੱਲਣ ਦੀ। ਫਿਰ ਹਾਰ ਕੇ ਮੈਂ ਮੇਰੇ ਕੋਲ ਜਿਹੜਾ ਇੱਥੇ ਮਿਸਤਰੀ ਕੰਮ ਕਰਦਾ, ਉਹਦਾ ਪਰਸੋਂ ਮੈਂ ਤਰਲਾ ਮਾਰਿਆ, ਮੈਂ ਯਾਰ ਆਪਣੇ ਤਿੰਨ ਬੰਦੇ ਦੇ ਉਹ ਕੋਲ ਸਫਾਈ ਕਰਾਉਣੇ, ਅਗਲੇ ਹਫ਼ਤੇ ਤੱਕ ਤੁਹਾਨੂੰ ਕੋਈ ਚੀਜ਼ ਲੱਭੂ ਨਹੀਂ।
ਚਲੋ ਸਾਰਾ ਕਿਤਾਬਾਂ ਤੋਂ ਕੀ ਪੜ੍ਹਨਗੇ ਬੱਚੇ, ਕਿਤਾਬਾਂ ਸਹੀ ਕਰੋ ਨਾ।
ਕਰਾ ਲਓ ਸਰ, ਕਰਾ ਲਓ, ਕਿਤਾਬਾਂ ਵੰਡੋ ਬੱਚੇ ਨੂੰ।
ਹਾਂ,
ਤਾਂ ਹੀ ਬੱਚੇ ਕਰਨ ਦੇ
ਸਰ ਮੈਂ ਆਇਆ।
ਇਹ ਮੈਥ ਦੀ ਅੱਛਾ ਸਭ ਖਾਲੀ ਹੈ।
ਹਾਂਜੀ, ਮੈਂ ਸਰ ਬੱਚੇ ਥੋੜ੍ਹੇ ਆਏ ਸਰ, ਬੱਚੇ 500 ਬੱਚਾ ਵਾ ਸਰ। ਪਤਾ ਕੀ ਆ, ਰੂਰਲ ਸਕੂਲ ਆ, ਥੋੜ੍ਹੇ ਬੱਚੇ ਕੰਮ ਤੇ ਚੱਲ ਜਾਂਦੇ, ਅਸੀਂ ਤੇ ਮੋਟੀਵੇਟ ਉਹਨਾਂ ਨੂੰ ਕਰਦੇ ਹਾਂ
ਨਹੀਂ ਨਹੀਂ ਨਹੀਂ, ਕੰਮ ਤੇ ਕੋਈ ਜਾਂਦੇ ਜਾਂ ਪੜ੍ਹਾਓ ਉਹਨਾਂ ਨੂੰ।
ਸਰ। ਪੜ੍ਹਾਉਣਾ ਤੁਸੀਂ ਪੜ੍ਹਾਈ ਵੱਲੋਂ ਕੋਈ ਫਿਕਰ ਨਹੀਂ ਆ, ਜਦੋਂ ਮਰਜ਼ੀ ਤੁਸੀਂ ਪੜ੍ਹਾ ਸਕਦੇ ਸਰ।
ਹਾਂ, ਜੇ ਬੱਚੇ ਆਉਂਦੇ ਨੇ ਪੜ੍ਹਦੇ ਕਿੱਥੇ ਹੋਣਗੇ?
ਆਉਂਦੇ ਨੇ, ਪੁੱਛ ਕੇ ਵੇਖ ਲਓ, 500 4.5 ਪੌਣਾ ਤੱਕ ਹੋਊਗਾ ਬੱਚਾ।
ਹਾਂ ਹਾਂਜੀ, ਕੀ ਬਣਾਇਆ ਤੁਸੀਂ ਅੱਜ? ਕੀ ਬਣਾਇਆ ਅੱਜ?
ਦਾਲ ਜਲ, ਦਾਲ ਫੁਲਕਾ ਜਲ।
ਹੈ ਦਾਲ ਫੁਲਕਾ, ਦਾਲ ਨੂੰ ਤੜਕਾ ਲਾਇਆ?
ਹਾਂਜੀ। ਹਾਂਜੀ।
ਆ ਚੁੱਕਿਆ ਜਰਾ, ਚੁੱਕੋ ਨੂੰ। ਡੀਓ ਸਾਹਿਬ, ਰਜਿਸਟਰ ਲਓ, ਚੈੱਕ ਕਰੋ। ਹੋਰ ਕਿਥੋਂ ਤੜਕਾ ਕਾਹਦਾ ਕਾਹਦਾ ਲਾਇਆ ਜੀ? ਕੱਲਾ ਗੰਢਾ ਪਾਇਆ ਕੋਈ ਵੀ ਕੁਛ ਹੈ?
ਨਹੀਂ, ਗੰਢੇ। ਗੰਢੇ ਪਾਏ।
ਬਾਕੀ ਅਦਰਕ, ਲਸਣ, ਟਮਾਟਰ
ਬਾਕੀ ਹਾਂਜੀ, ਲਸਣ ਤੇ ਅਦਰਕ ਬਣਾਈ ਜਾ।
ਉਹ ਕਿੱਥੇ?
ਅੱਜ ਟਮਾਟਰ ਨਹੀਂ ਨਾ ਜਾਂਦੇ ਜ਼ਿਆਦਾ ਜ਼ਿਆਦਾ ਕਰਕੇ ਮਿਕਸੀ ਚ ਪੈਂਦਾ।
ਕੀ ਹੈ ਇਹਦੇ ਵਿੱਚ? ਕੁਛ ਵੀ ਨਹੀਂ ਹੈਗਾ। ਆ ਦੇਖੋ, ਗੰਢਾ ਕੱਲਾ ਹੀ। ਡੀਓ ਸਾਹਿਬ, ਕੱਲਾ ਗੰਢਾ ਇੱਥੇ ਵੀ
ਨਾ ਟਮਾਟਰ
ਲੇਕਿਨ ਨਹੀਂ ਜਾਓ ਸ੍ਰੀ ਬਣ ਸਕਦਾ ਜਾਓ ਦਮਨਦੀਪ ਬਣ ਸਕਦਾ, ਸੰਦੀਪ ਬਣ ਸਕਦਾ।
ਕੋਈ ਟਮਾਟਰ ਦੀ ਕੁਛ ਨਹੀਂ। ਕੌਣ ਹੈ ਇੰਚਾਰਜ, ਕੌਣ ਹੈ?
ਤੁਹਾਡੇ ਸਭ ਪਾਉਂਦੇ ਆ ਟਮਾਟਰ, ਗੰਢੇ, ਅਦਰਕ, ਸਾਰਾ ਕੁਝ ਪਾਉਂਦੇ ਨੇ।
ਮੈਂ ਉਹੀ ਪੁੱਛਣਾ ਭੈਣ ਜੀ ਕਿੱਥੇ ਆ? ਮੈਂ ਤੇ ਤੁਹਾਨੂੰ ਕਹਿੰਦਾ ਤੁਸੀਂ ਨਹੀਂ ਪਾਉਂਦੇ, ਮੈਨੂੰ ਦਿਖਾਓ, ਮੇਰੀ ਅੱਖਾਂ 'ਚ ਨਹੀਂ ਦਿਖਦਾ ਗੱਲ ਤਾਂ ਇੰਨੀ ਕੁ।
ਸਰ। ਉਹ ਜਵਾਬ ਤਾਂ ਦੇ ਕੇ ਗਿਆ
ਇੰਚਾਰਜ ਕੌਣ ਹੈ ਇਹਦਾ?
ਸਰ, ਉਹ ਆ ਰਹੇ ਮੈਂ
ਤੁਸੀਂ ਉਹਦੇ ਪੁੱਤਾ ਹੀ ਸਾਰੀ ਜਾਂਦੇ।
ਵੀਡੀਓ ਪਾਉਣ ਦੇ
ਬਲ ਵਾਪਸ ਇਹ ਸਰ ਇੱਕ ਮਹੀਨਾ ਰਹਿ ਗਿਆ, ਇੱਕ ਮਹੀਨਾ ਰਹਿ ਗਿਆ।
ਕੀ ਨਾਮ ਮੈਡਮ ਤੁਹਾਡਾ?
ਸੰਦੀਪ ਕੌਰ।
ਸੰਦੀਪ ਕੌਰ। ਆ ਪਿਆਰੇ ਭੈਣ ਜੀ, ਇੱਥੇ ਦੱਸਿਓ ਜਦੋਂ ਤੱਕ ਇਹ ਟਮਾਟਰ, ਹਰੀ ਮਿਰਚ, ਅਦਰਕ, ਲਸਣ ਕਿੱਥੇ ਆ? ਦੱਸਿਓ ਜਰਾ, ਕੱਢਿਓ, ਇੱਕ ਪੀਸ ਕੱਢ ਕੇ ਦਿਖਾਓ। ਦੱਸੋ ਦੱਸੋ।
ਇਹ ਵੀ ਲੈ ਕੇ ਆਉਂਦੀ ਹੁੰਦੀ ਅਦਰਕ ਵਗੈਰਾ ਸਾਰਾ ਕੁਛ, ਮਿਰਚਾਂ ਸਾਰਾ ਕੁਛ।
ਹਾਂਜੀ, ਲਿਆਉਂਦੇ ਹੁੰਦੇ ਆ ਤਾਂ ਲਿਆਂਦੇ ਨੀ। ਅਸੀਂ ਤਾਂ ਦਲ ਪਾਉਂਦੇ ਜਾਂਦੇ ਤਾਂ।
ਇਹ ਸਿਸਟਮ ਹੀ ਤਾਂ ਬੱਚਿਆਂ ਨੂੰ ਇਹੀ ਦਾਲ ਖਵਾਈ ਜਾਂਦੇ ਸੀ।
ਨਹੀਂ ਸਰ, ਨਹੀਂ ਨਹੀਂ ਸਰ, ਪਾਈ ਦਾ ਸਾਰਾ ਕੁਛ ਵਧੀਆ ਦਾਲ ਬਣਦੀ ਹੈ।
ਮੈਂ ਤਾਂ ਕਹਿੰਦਾ ਦਿਖਾਓ ਮੈਨੂੰ, ਕੱਢੋ ਕਿਤੋਂ ਕੱਢ ਕੇ ਦਿਖਾਓ ਨਾ ਮੈਨੂੰ ਕਿ ਆ ਵੇਖੋ ਜੀ ਵਿੱਚ ਅਦਰਕ ਪਿਆ, ਕੱਢੋ ਕਰੋ। ਆ ਦੱਸੋ ਕੁਝ ਹੈਗਾ? ਆ ਦੇਖੋ।
ਉਹ ਸਰ
ਤੇ ਸਰ ਇੱਥੋਂ ਲੈ ਕੇ ਆਉਂਦੀਆਂ ਸਮਾਨ, ਇੱਥੇ ਸਬਜ਼ੀ ਵਾਲੇ ਕੋਲੋਂ, ਆਪ ਹੀ ਲੈ ਕੇ ਆਉਂਦੀਆਂ ਹੁੰਦੀਆਂ, ਲੈ ਆਉਂਦੀਆਂ ਸਾਰਾ ਕੁਛ।
ਸਾਡੇ ਕਲਰਕ ਜਿਹੜਾ ਕਲਾਸ ਉਹਨੂੰ।
ਕਹਿੰਦੇ ਭੈਣ ਜੀ, ਤੁਹਾਡੇ ਖਿਲਾਫ ਕਾਰਵਾਈ ਹੋ ਜਾਣੀ ਜੀ।
ਚੈੱਕ ਕਰਨਾ ਹੁੰਦਾ ਨਾ, ਤੁਸੀਂ ਵੇਖੋ ਨਾ ਸਮਾਨ ਸਾਫ ਚੈੱਕ ਕਰਕੇ ਤੇ ਫਿਰ ਪਾਓ।
ਸੁਣ ਲਓ ਗੱਲ। ਹਾਂ ਹਾਂ ਹਾਂ।
ਤੁਹਾਡੀ ਡਿਊਟੀ ਆ ਕੋਈ।
ਆਟਾ ਕਿਹੜਾ ਯੂਜ਼ ਕਰਦੇ? ਆਟਾ ਕਿਹੜਾ ਯੂਜ਼ ਕਰਦੇ? ਚੁੱਕੇ ਜਾ। ਇਹ ਕਿਹੜਾ ਆਟਾ ਕਿੱਥੋਂ ਲਿਆਉਂਦੇ ਹੋ?
ਸਰ ਕਣਕ ਪਿੱਛੋਂ ਆਉਂਦੀ ਹੈ, ਉਹ ਚੱਕੀ ਤੋਂ ਪਿਆ ਕੇ ਕਰਦਾ, ਕਣਕ ਪਿੱਛੋਂ ਆਉਂਦੀ ਸਰ, ਕਣਕ ਦੇ ਚਾਵਲ ਸਾਨੂੰ
ਇਹ ਮੰਡੀ ਤੋਂ ਅੱਜ ਹੀ ਲਿਆਂਦਾ ਜੇ ਪਿਆ ਕੇ।
ਉਹ ਥੋੜਾ ਪਿੱਛੇ।
ਬਸ ਠੀਕ ਆ।
ਠੀਕ ਕਰੋ, ਨਹੀਂ ਤੁਹਾਡੇ ਖਿਲਾਫ ਕਾਰਵਾਈ ਹੋਣੀ ਜੀ, ਫਿਰ ਨਾ ਕਿਉਂ। ਹਾਂ,
ਕੰਪਿਊਟਰ ਲੈ ਕੇ।
ਕੀ ਹਾਲ ਹੈ? ਠੀਕ ਹੈ, ਠੀਕ, ਵਧੀਆ। ਤਾਂ ਕੱਪੜੇ ਨਾ ਪਾਓ ਤੇ ਬੱਚਿਆਂ ਨੂੰ ਪਾਓ।
ਸਰ ਇਹ ਦੋ ਹੀ ਚੱਲਦੇ ਆ, ਲਿਖ ਕੇ ਭੇਜਿਆ ਕਿਉਂਕਿ ਇਹਨਾਂ ਦਾ ਸਮਾਂ ਪੂਰਾ ਹੋ ਜਾਂਦਾ ਵਾ, ਚੱਲਦੇ ਹੈਗੇ ਨੇ। ਅੱਜ ਬੱਚੇ ਥੋੜ੍ਹੇ ਕਰਕੇ ਇੱਕ ਲਾਈਟ ਦੀ ਬੜੀ ਪ੍ਰੋਬਲਮ ਆਉਂਦੀ ਸਾਡੇ।
ਹਾਂ ਹਾਂ
ਇੱਕ ਸਰ ਪਤਾ ਕੀ ਤੁਹਾਨੂੰ ਬੇਨਤੀ ਕਰਨੀ ਆ, ਸਾਡੇ ਬਾਹਰ ਮੂੰਹ ਸਾਨੂੰ ਮਹੀਨਾ ਛੁੱਟੀਆਂ ਰਹੀਆਂ, ਪਤਾ ਨਹੀਂ ਪਿੰਡ ਵਿੱਚ ਕੌਣ ਕੁੰਡੀ ਲਾਉਂਦਾ, ਸਾਡਾ ਮਹੀਨੇ ਦਾ 59,000 ਰੁਪਇਆ ਬਿੱਲ ਬਣ ਕੇ ਆਉਂਦਾ।
ਹਾਂ।
ਤੇ ਤੁਸੀਂ ਐਸਡੀ ਸਾਹਿਬ ਸਰ ਪਲੀਜ਼ ਕਹੋ ਵੀ ਅਸੀਂ ਅੱਗੇ ਵੀ ਕਹਿ ਸਕੇ ਵੀ ਸਾਡਾ ਨਾ ਇਹਨਾਂ ਮਹੀਨਾ ਦਾ ਸਕੂਲ ਲੱਗਾ ਨਹੀਂ, ਇੱਥੇ ਕਿਹੜੇ ਸਾਡੀ ਅਸੀਂ ਚੱਲਦੇ, ਇਹਨਾਂ ਕੋਲ ਚੱਲਦਾ ਤੇ 59,000 ਰੁਪਇਆ ਦੇ ਬਿੱਲ ਵੇਖਣ ਦੇ, ਤੇ 59,000 ਸਕੂਲ ਦੇ ਪੈਸੇ ਨਹੀਂ ਦਿੰਦਾ ਕਰਨ ਵਾਸਤੇ।
ਹੂੰ ਹੂੰ।
ਇੱਕ ਸਰ ਐਸਡੀਓ ਸਾਹਿਬ ਨੂੰ ਕਿਹਾ ਵੀ ਸਾਡਾ ਵੱਖਰਾ ਵੱਖਰਾ ਟ੍ਰਾਂਸਫਾਰਮਰ ਲਾ ਲਓ, ਲਾਈਟ ਬੜੀ ਫਲਕਚੁਏਟ ਕਰਦੀ ਹੈ।
ਹਾਂ, ਪਾਣੀ ਪਾਣੀ ਅਪਲਾਈ ਕਰੋ, ਅਪਲਾਈ ਕਰੋ, ਤੁਹਾਡਾ ਮੈਂ ਵੱਖਰਾ ਲਵਾ ਕੇ ਦਊਂ।
ਉਹ ਸਰ ਪਤਾ ਗਰਮੀ ਲਾਈਟ ਬੜੀ ਫਲਕਚੁਏਟ ਕਰਦੀ, ਮੈਂ ਤਾਂ ਰੋਜ਼ ਪੱਕਾ ਕੋਈ ਠੀਕ ਕਰਾਉਂਦਾ ਰਹਿੰਦਾ ਸਰ।
ਤੁਸੀਂ ਸਰ ਜੀ ਅਪਲਾਈ ਕਰੋ। ਹਾਂ, ਅਪਲਾਈ ਕਰੋ, ਮੈਂ ਤੁਹਾਡਾ ਲਵਾ ਕੇ ਦਊਂ।
ਠੀਕ ਕਰ ਦੇਣਾ ਸਰ। ਠੀਕ ਹੈ ਸਰ।
ਹਾਂ
ਸਰ, ਵੈਸੇ ਉਹਨਾਂ ਨੂੰ ਇਨਫੋਰਮ ਕੀਤਾ ਹੋਇਆ ਵਾ ਬਕਾਇਦਾ।
ਮਾੜਾ ਜਿਹਾ ਬਾਥਰੂਮ ਦੇਖ ਬਾਥਰੂਮ।
ਹੈਂ, ਬਾਥਰੂਮ ਉੱਥੇ ਕਿੱਧਰ?
ਇੱਧਰ ਕਰ
ਇਹ ਕਿਹੜੇ ਨੇ?
ਉਹ ਕੀ ਆ?
ਉਹ ਸਰ ਬਾਥਰੂਮ ਆ ਜਾਓ ਅੱਜ ਤਾਂ।
ਬਾਥਰੂਮ ਹੀ ਦੇਖਣਾ ਮੈਂ ਬਸ।
ਇੱਕ ਸਰ ਮੈਨੂੰ ਪਿੰਡ ਵਾਲੇ ਕਹਿੰਦੇ ਤੁਹਾਨੂੰ ਉਹਨਾਂ ਕੋਲ ਤੀਵੀਂ ਵੀ ਪਾਈ ਆ ਇੱਥੇ ਇੰਟਰਲੋਕ ਟਾਈਲਾਂ ਲਾਉਣ ਵਾਸਤੇ,
ਇਹ ਲੱਗ ਜਾਣਗੇ।
ਇਹ ਲਵਾਉਣਾ ਸਰ ਠੀਕ ਹੈ।
ਜੋ ਕੁਝ ਹੈਗਾ ਉਹਦੇ ਸਾਂਭ ਕੇ ਰੱਖੋ। ਆ ਕੀ ਲਿਆ ਇਹਦੇ 'ਚ?
ਇਹ ਸਰ ਉਹ ਲੜਕੀਆਂ ਵਾਸਤੇ ਆ, ਲੜਕੀਆਂ
ਹੈਂ,
ਇਨੀਸ਼ੀਏਟਰ ਮਸ਼ੀਨ ਹੁੰਦੀ ਹੈ ਸੈਂਟਰੀ ਪੈਡ ਨੂੰ ਜਿਸ ਤਰ੍ਹਾਂ।
ਸੈਂਟਰੀ ਪੈਡ ਦਾ ਡਿਸਟਰਾਏ ਕਰਨ ਵਾਸਤੇ, ਉਹ ਜੋ ਲੜਕੀਆਂ ਲਾਉਂਦੇ ਆ ਨਾ ਉਹਨਾਂ।
ਅੱਛਾ, ਆ ਦੇਖੋ ਕੀ ਹਾਲਤ ਬਣੀ ਇਹਦੀ।
ਤੇ ਸਰ ਅਜੇ ਪੈਸੇ ਲਾਏ ਫਿਰ ਖਰਾਬ ਹੋ ਜਾਂਦੇ, ਸਲਾਬ ਬੜੀ ਆਉਂਦੀ ਉੱਤੋਂ, ਇਹਦਾ ਪੈਸੇ ਲਾਉਂਦੇ ਰਹੀਦਾ ਸਰ।
ਨਹੀਂ ਜੀ
ਸਫਾਈ ਵਾਲੀ ਮੈਂ ਆਪਣੇ ਕੋਲ ਪੈਸੇ ਦੇ ਕੇ ਰੱਖਣ ਡਿਆ ਜੀ।
ਸਰ ਜੀ, ਤੁਸੀਂ ਇਹਨੂੰ ਠੀਕ ਕਰੋ।
ਠੀਕ ਹੈ ਸਰ ਜੀ, ਠੀਕ ਹੈ, ਠੀਕ, ਕੋਈ ਗੱਲ ਸਰ, ਕਰਾ ਦੇਣਾ ਜੀ।
ਹਾਂ, ਤੁਸੀਂ ਆਪਣੇ ਕੋਲ ਆਉਂਦੇ ਹੋ, ਕੀ ਕਰਦੇ ਹੋ?
ਠੀਕ ਹੈ ਸਰ, ਠੀਕ ਹੈ ਸਰ, ਠੀਕ, ਓਕੇ ਸਰ, ਠੀਕ ਹੈ ਸਰ, ਕੋਈ ਗੱਲ ਨਹੀਂ
ਹਰ ਚੀਜ਼ ਰੈਡੀ ਚਾਹੀਦੀ। ਹਾਂ, ਗੱਲਾਂ ਨਾਲ ਨਹੀਂ ਸਭ ਕੁਝ ਬਣਦਾ। ਉਧਰ ਕੀ ਹੈ? ਇੱਧਰ ਵੀ ਆ ਕੇ ਕੁਛ। ਹਾਂ, ਆ ਦੇਖੋ, ਕੋਈ ਥੱਲੇ ਪਾਈਪ ਨਹੀਂ ਮਹਾਰਾਜ, ਮੋਤੀਆਂ ਲਿਓ, ਕੋਈ ਥੱਲੇ ਪਾਈਪ ਨਹੀਂ ਉਹਦੇ।
ਸਰ। ਬੇਨਤੀ ਕਰਦਾ, ਇਹ ਸਰ ਤਿੰਨ ਵਾਰੀ ਲਵਾਏ ਆ, ਪਿੰਡ ਦੇ ਲੋਕ ਆਪਣੇ ਬੱਚੇ ਆਉਂਦੇ ਤੋੜ ਕੇ ਗਿਆ, ਫੇਰ ਨਵੇਂ ਲਵਾਏ, ਤੀਜੀ ਵਾਰ ਮੈਂ ਲਵਾ ਚੁੱਕਿਆ ਜੀ। ਬੱਚੇ ਆਉਂਦੇ ਆ, ਇਹ ਤੋੜ ਦਿੰਦੇ ਜੀ, ਪਤਾ ਨਹੀਂ ਸ਼ਾਮ ਨੂੰ ਖੇਡਣ ਆਉਂਦੇ ਆ ਨਾ ਸਰ, ਉਹ ਬੜਾ ਖਰਾਬ।
ਜਿਹੜੇ ਸ਼ਾਮ ਨੂੰ ਗਰਾਊਂਡ ਦੇ ਵਿੱਚ ਸਰ, ਉਹ ਸਾਨੂੰ ਖਰਾਬ ਕਰਦੇ।
ਇਹ ਤਾਂ ਸਰ ਚੋਰੀ ਹੋ ਗਈ ਇੱਥੋਂ ਤੇ ਸਰ, ਲੋਕ ਲਾ ਕੰਧਾਂ ਟੱਪ ਕੇ ਆ ਜਾਂਦੇ ਨੇ ਸਰ।
ਨਹੀਂ, ਇਹਦੇ ਅੰਦਰ ਲੋਕ ਲਾਓ।
ਸਰ ਚੌਕੀਦਾਰ ਵੀ ਨਾ ਬੇਨਤੀ ਆ, ਨਾ ਚੌਕੀਦਾਰ ਨਾ ਕੋਈ ਕਲਾਸ, ਇੱਕ ਲੇਡੀ ਰੱਖੀ ਇੱਕ ਰਾਤ ਸੌਣ ਵਾਸਤੇ, ਉਹਨੂੰ ਅਮਲਗਾਮੇਟ ਚੋਂ ਪੈਸੇ ਦਿੰਦੇ ਆ ਮਹੀਨੇ ਦਾ, ਤੇ ਉਹ ਸਫਾਈ ਕਰਦੀ ਉਹਦੇ ਇੱਕ ਇਹ ਤਿੰਨ ਵਾਰ ਸਰ।
ਸਰ ਜੀ, ਤੁਸੀਂ ਦਫ਼ਤਰ ਨਹੀਂ ਬਹਿਣਾ।
ਠੀਕ ਹੈ।
ਹਾਂ, ਸਕੂਲ ਠੀਕ ਕਰੋ, ਵੇਖੋ ਕੀ ਹਾਲ ਹੈ ਸਕੂਲਾਂ ਦਾ।
ਸਰ ਤੁਸੀਂ ਨੈਕਸਟ ਤੇ ਆਓ, ਤੁਹਾਨੂੰ
ਕੋਈ ਨਹੀਂ, ਮੈਂ ਆ ਜਾਣਾ, ਤੁਸੀਂ ਘਬਰਾਓ ਨਾ।
ਹਾਂ ਸਰ, ਬੰਦੇ ਲਾਏ ਆ ਮੈਂ ਇਹ ਤਿੰਨਾਂ ਤੋਂ ਪੂਰੀ ਸਫਾਈ ਹੁੰਦੀ
ਆ ਸਾਰੀ ਦੀਵਾਰ ਦਾ ਹੁਣ ਆ ਗਏ ਪੈਸੇ ਕੀ ਆ?
ਸਰ। ਇਹ ਬਣਾਉਣੀ ਆ ਜਦੋਂ ਆਹ ਮਿੱਟੀ ਪੈ ਗਈ ਨਾ, ਇਹਦੇ ਸਾਨੂੰ ਗ੍ਰਾਂਟ ਆ ਗਈ ਆ।
ਹਾਂ
ਹੁਣ ਮਿਸਤਰੀ ਸੱਦਿਆ, ਸਵੇਰੇ ਉਹ ਆ ਰਿਹਾ, ਸਵੇਰੇ ਕੰਮ ਸ਼ੁਰੂ ਕਰ ਰਿਹਾ।
ਹਾਂ
ਆੜਾ ਕੁਛ ਪਤਾ ਕੀ ਕਰਦੇ ਆ ਇੱਧਰੋਂ ਨਾ, ਉਹਨਾਂ ਇੱਧਰੋਂ ਗੱਡੀਆਂ ਨਹੀਂ ਸੀ ਆਉਂਦੀਆਂ, ਆਹ ਡੰਪ ਪੁੱਟਿਆ ਸੀ ਇਹਨਾਂ ਨੇ, ਇਹ ਡੰਪ ਤੇ ਨਾਲ ਮਿੱਟੀ ਇਕੱਠੀ ਕਰਨੀ ਸੀ, ਮੁੜ ਕੇ ਇਹ ਸਾਰੀ ਖਿਲਾਰ ਦੇਣੀ ਸੀ।
ਹਾਂ
ਉਹ ਸਾਡੀ ਬਦਕਿਸਮਤੀ ਵੀ ਇਹ ਬਾਰਿਸ਼ ਪੈ ਗਈ ਹੈ।
ਬਾਰਿਸ਼ ਕਰਕੇ ਕੰਮ ਰੁਕ ਗਿਆ ਸਰ।
ਆਹ ਵੇਖੋ, ਆਹ ਇਸੇ ਕਰਕੇ ਲੱਗੀ ਆ।
ਹਾਂ,
ਉਧਰੋਂ ਬੈਕ ਕਰਕੇ ਲਿਆਉਣੀ ਹੈ ਮਿੱਟੀ, ਇਹ ਸਾਰੇ ਮਿੱਟੀ ਪੈ ਜਾਣੀ, ਇਹ ਗੱਲ ਨਿਬੜ ਜਾਣਾ ਬਸ। ਜਦੋਂ ਬਾਰਿਸ਼ ਮੁੱਕ ਗਈ, ਕੰਮ ਫਿਰ ਸ਼ੁਰੂ ਹੋ ਜਾਣਾ।
ਇਹਨਾਂ ਨੂੰ ਗ੍ਰਾਂਟ ਦੇ ਦਿੱਤੀ ਹੈ ਇਹਦੇ 4 ਦਿਨ।
ਹਾਂ ਮੈਂ ਦੇਤੀ, ਉਸ ਮਿਸਤਰੀ ਨਾਲ ਗੱਲ ਹੋ ਗਈ ਜੀ।
ਹੋ ਗਿਆ।
ਹਾਂਜੀ, ਆਹ ਸਰ ਕੱਲ੍ਹ ਤੋਂ ਸ਼ੁਰੂ ਹੋਣੀ ਜੀ।
ਹਾਂਜੀ, ਚੱਲ ਰਹੀ ਗੱਲ।
ਆ ਵੀ ਕਰੋ ਨਾ।
ਤੁਸੀਂ ਜਦੋਂ ਅੱਜ ਸਰ ਮੀਟਿੰਗ ਬੁਲਾਈ ਨਾ ਅੱਜ ਹੀ ਉਹਦੇ ਬਾਰੇ।
ਹਾਂ
ਅੱਜ ਆਪਾਂ ਇਹਨਾਂ ਦੀ ਐਕਸਟੈਂਸ਼ਨ ਮੰਗੀ ਹੈ, ਇਹਨੂੰ ਗ੍ਰਾਂਟ ਜਾਰੀ ਕੀਤੇ 20-25 ਦਿਨ ਹੋ ਗਏ।
ਹਾਂ,
ਅੱਜ ਅਸੀਂ ਇਹਨਾਂ ਦੀ ਐਕਸਟੈਂਸ਼ਨ ਮੰਗੀ।
ਸਰ ਮੇਰੇ ਨਾ ਮਦਰ ਐਕਸਪਾਇਰ ਹੋ ਗਈ ਥੋੜਾ, ਤੇ ਉਹਨਾਂ ਕਰਕੇ ਮੈਂ ਥੋੜਾ ਉੱਧਰ ਬਿਜੀ ਰਿਹਾ।
ਕੋਈ ਗੱਲ ਨਹੀਂ।
ਇਹ ਹੁਣ ਕਰਾਓ, ਫਟਾਫਟ ਕਰਾ ਲਓ,
ਹੋਰ ਅੱਗੇ ਤੋਂ ਸਿੱਧਾ ਕਰੋ,
ਹਾਂਜੀ।
ਕਰਾ ਲਓ।
ਸਿੱਧਾ ਕਰੋ ਕੰਮ। ਆਓ ਆਓ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।